ਨਹੀਂ ਦੇਖ ਲੈ ਨੀ, ਊਂ ਤਾਂ ਆਪਾਂ ਜਮੀ ਸੰਦੂਖ ਦੇ ਹਨਾ ਕੋਲੇ ਵਾਗੀਆਂ ਸੀ, ਇੰਨਾ ਕੀ ਕੱਚ ਰਹਿ ਗਿਆ ਸੀ। ਹਾਈ ਨੀ ਉਹਦੀ ਬੇਬੇ ਦੀ ਨਿਗਾਹ ਪੈ ਗਈ, ਨਹੀਂ ਤਾਂ ਨਹੀਂ ਮਾੜਾ ਜਿਹਾ ਤਾਂ ਦਿਸੀ ਜਾਂਦਾ ਵੀ ਅੰਦਰ ਹੈ ਕੀ।
ਬੇਬੇ, ਇਹੋ ਜਿਹਾ ਸੰਦੂਕ 'ਚ ਕੀ ਹੈ ਤੇਰਾ?
ਬਥੇਰੀ ਕੀਮਤੀ ਚੀਜ਼ ਐ, ਸੋਨੂੰ ਕਿਉਂ ਦੱਸਾਂ? ਤਕਾਉਂਦੀਆਂ ਰਹਿਣਗੀਆਂ ਵੀ ਬੁੜੀ ਕਦੋਂ ਅੰਦਰ ਆਵੇ, ਕਦੋਂ ਉਹ ਸੰਦੂਕ ਖੋਲੇ, ਅਸੀਂ ਕੀਮਤੀ ਸਮਾਨ ਦੇਖ ਗਏ ਉਹਦੇ ਚ।
ਸੰਦੂਖ ਹੈਗਾ ਉਹ ਮੇਰੀ ਸੰਦੂਖ ਮੇਰੀ ਦਾਦੀ ਦਾ।
ਅੱਛਾ, ਤੇ ਉਹ 'ਚ ਕੁਛ ਕੀਮਤੀ ਵੀ ਆ?
ਦਾਦੀ ਕਹਿੰਦੀ ਆ ਵੀ ਉਹ 'ਚ ਕੋਈ ਕੀਮਤੀ ਚੀਜ਼ ਆ, ਜਿੰਦਾ ਲਾ ਕੇ ਰੱਖਦੀ ਆ ਉਹਨੂੰ ਤੇ ਚਾਬੀ ਕਿਸੇ ਨੂੰ ਦਿੰਦੀ ਨਹੀਂ।
ਹੁਣ ਤੂੰ ਸਾਨੂੰ ਦੱਸਦੀ ਨਹੀਂ ਹੈਗੀ ਵੀ ਇਹੋ ਜਿਹਾ ਸੰਦੂਖ ਚ ਕੀ ਆ ਜਿਹੜਾ ਤੂੰ ਉਹ ਚਾਬੀ ਨਹੀਂ ਕਿਸੇ ਨੂੰ ਦਿੰਦੀ।
ਕੰਮ ਆਏ ਸੀ, ਇੱਕ ਰੌਲਾ ਸੀਗਾ।
ਸੰਦੂਖ ਵਾਲਾ?
ਤੈਨੂੰ ਪਤਾ ਤਾਂ ਆ।
ਇਹਦਾ ਸਾਰੇ ਪਿੰਡ 'ਚ ਗੱਲ ਫਿਰ ਗਈ, ਇਹਦਾ ਅਖਬਾਰ 'ਚ ਆਉਣ ਵਾਲੀ ਹੋਈ ਪਈ ਗੱਲ।
ਐ ਨਹੀਂ ਚਾਬੀ ਮਿਲਦੀ, ਮੈਨੂੰ ਪਤਾ ਹੈ ਚਾਬੀ ਕਿਵੇਂ ਮਿਲੂ। ਮੈਂ ਤਾਂ ਵੜ ਗਿਆ, ਮੈਂ ਤਾਂ ਵੜ ਗਿਆ, ਮੈਂ ਤਾਂ ਤੂੰ ਹੋਈ ਬਸ।
ਵਾਹ ਓਏ ਰੱਬਾ, ਜਦੋਂ ਨਾ ਕੋਈ ਕੀਮਤੀ ਚੀਜ਼ ਮਿਲਣੀ ਹੋਵੇ, 100 ਸਾਲ ਪੁਰਾਣੀ ਵੀ ਮਿਲ ਜਾਂਦੀ ਹੈ। ਚੰਗਾ ਹੋ ਗਿਆ ਇਹਨਾਂ ਦੇ ਪਿਓ ਦੀ ਰੱਖੀ ਚੀਜ਼ ਮੈਨੂੰ ਸੰਦੂਕ ਚੋਂ ਲੱਭ ਗਈ। ਹੁਣ ਤਾਂ ਇਹ ਦਬਾਊ ਰੋਟੀ, ਹੁਣ ਇਹ ਚਾਬੀ ਨਹੀਂ ਮੈਂ ਕਿਸੇ ਨੂੰ ਦੇਣੀ। ਹੁਣ ਆ ਆਉਂਦੀ ਹੈ ਵੱਡੀ ਪਾਂਚੇ ਮਾਰਦੀ, ਹੁਣ ਆਉਂਦੀ ਹੈ ਗਲਾਸ ਲਈ ਕੁਛ ਲਿਆਈ ਹੋਊ।
ਲੈ ਬੇਬੇ, ਚਾਹ ਪੀ ਲੈ।
ਬੜੀ ਤੱਤੀ ਤੱਤੀ ਲਿਆਈ ਆ।
ਆ ਨਾਲੇ ਬੇਬੇ ਚਾਬੀ ਦੇ ਦੇ ਨਾ ਮੈਨੂੰ ਤੂੰ।
ਚਾਬੀ ਚੁੱਬੀ ਨਹੀਂ ਮਿਲਦੀ ਹੁਣ ਤੈਨੂੰ, ਇਹ ਨਹੀਂ ਮੈਂ ਕਿਸੇ ਨੂੰ ਦਿੰਦੀ।
ਕੋਈ ਨਾ ਬੇਬੇ, ਐਂ ਕਾਹਤੋਂ ਕਰਦੀ ਹੁੰਨੀ ਆ, ਦੇ ਦੇ ਚਾਬੀ, ਫਿਰ ਕੀ ਹੈਗਾ।
ਐਵੇਂ ਦੇ ਦਿਆਂ? ਆਉਂਦੀ ਆ ਹੁਣ ਫਾਂਚੀਆਂ ਮਾਰਦੀ। ਹੁਣ ਬੜੀ ਦੁੱਧ ਚ ਪੱਤੀ ਲਿਆਈ ਐ, ਉਹ ਤਾਂ ਕਦੇ ਪੁੱਛਿਆ ਨੀ, ਚਾਬੀ ਲੈਣੀ ਆਈ ਐ ਤੂੰ, ਕਿਹੜਾ ਲਿਆਈ ਐ ਨੇਕੜੂ?
ਇਹੋ ਜਿਹਾ ਬੇਬੇ, ਇਹੋ ਜਿਹਾ ਸੰਦੂਕ 'ਚ ਕੀ ਹੈ ਤੇਰਾ?
ਬਥੇਰੀ ਕੀਮਤੀ ਚੀਜ਼ ਐ, ਸੋਨੂੰ ਕਿਉਂ ਦੱਸਾਂ? ਹੁਣ ਤਾਂ ਇਹ ਚਾਬੀ ਮੇਰੇ ਕੋਲ ਹੀ ਰਹੂ।
ਚੱਲ ਕੋਈ ਨਾ ਬੇਬੇ, ਤੇਰੀ ਮਰਜ਼ੀ।
ਮਰਜ਼ੀ ਮਰਜ਼ੀ ਮੇਰੀ ਚੱਲੂਗੀ, ਹੋਰ ਤੇਰੀ ਚੱਲੂਗੀ?
ਨਾ ਦੇ।
ਵੱਡੀ ਗਈ ਆ ਬੁੜੀ ਕੋਲੇ, ਚਾਹ ਲੈ ਕੇ ਗਈ ਆ। ਇਹ ਤਾਂ ਬਾਹਲੀ ਚੀਪੜ ਹੈ, ਕਿਤੇ ਇਹੀ ਨਾ ਖੋਲੇ ਬੁੜੀ ਤੋਂ ਚਾਬੀ। ਜਾਵਾਂ ਛੇਤੀ।
ਕੀ ਝਾਕਦੀਆਂ ਐ?
ਮੈਂ ਤਾਂ ਬੇਬੇ ਭਾਂਡੇ ਮਾਂਜਣ ਵਾਸਤੇ ਪਾਣੀ ਲੈਣ ਆਈ ਸੀ, ਭਾਂਡੇ ਮਾਂਜਦੀ ਸੀਗੀ।
ਮਾਂਜ ਲੈ, ਮਾਂਜ ਲੈ, ਮੈਨੂੰ ਹੁਣ ਤੱਕ ਬਥੇਰਾ ਮਾਂਜਿਆ, ਭਾਂਡੇ ਕਾਹਨੂੰ ਮਾਂਜਣੇ ਐ? ਚਾਬੀ ਚ ਨਿਗਾਹ ਸੀ ਤੇਰੀ ਮਗਰ ਮੂਹਰੇ।
ਚੱਲ ਠੀਕ ਹੈ ਬੇਬੇ, ਪੀ ਲੈ ਚਾਹ।
ਪੀ ਲੈ ਚਾਹ। ਹੁਣ ਤਾਂ ਉਹੀ ਫਿਰਦੀਆਂ ਮਗਰ ਮੂਹਰੇ ਲੂਤ ਲੂਤ ਕਰਦੀਆਂ। ਪਹਿਲਾਂ ਤਾਂ ਕੋਈ ਪੁੱਛਦੀ ਨਹੀਂ ਸੀ ਚਾਹ ਨਾ ਪਾਣੀ, ਹੁਣ ਨਾ ਨਿਗਾਹ ਤਾਂ ਚਾਬੀ ਤੇ ਐ। ਹੁਣ ਕੋਈ ਦੁੱਧ ਲੈ ਕੇ ਆਉਂਦੀ ਐ, ਕੋਈ ਚਾਹ ਲੈ ਕੇ ਆਉਂਦੀ ਐ। ਇਹ ਚਾਬੀ ਦਾ ਕਮਾਲ ਐ, ਇਹ ਨਹੀਂ ਮੈਂ ਹੁਣ ਕਿਸੇ ਦੇ ਹੱਥ ਆਉਣ ਦਿੰਦੀ।
ਸੁਖਮਨ, ਉਰੇ ਆ ਪੁੱਤ। ਬੇਬੇ ਨੂੰ ਪੁੱਛ ਕੇ ਆ ਵੀ ਇਹ ਜਿਹਾ ਬੀਬੀ ਸੰਦੂਕ ਦੇ ਵਿੱਚ ਕੀ ਹੈ ਜਿਹੜਾ ਤੂੰ ਸਾਨੂੰ ਚਾਬੀ ਨਹੀਂ ਦਿੰਦੀ।
ਠੀਕ ਆ।
ਭਲੋ ਭਲਾ ਕੇ ਪੁੱਛ ਲੈ, ਤੈਨੂੰ ਤਾਂ ਦੱਸ ਦੂ।
ਠੀਕ।
ਨਾਲੇ ਆਏ ਨਾ ਦੱਸੀ ਵੀ ਮੇਰੀ ਮੰਮੀ ਨੇ ਪੁੱਛਿਆ, ਕਹਿੰਦੇ ਮੈਂ ਤਾਂ ਊਂ ਪੁੱਛਦੀ ਤੀ ਬੇਬੇ।
ਠੀਕ।
ਆਏ ਪੁੱਛੀ ਚੰਗਾ, ਜਾ ਕੇ ਆ।
ਦਾਦੀ, ਇਹ ਸੰਦੂਕ 'ਚ ਕੀ ਹੈ ਜੇ ਤੂੰ ਕਿਸੇ ਨੂੰ ਚਾਬੀ ਨਹੀਂ ਦਿੰਦੀ?
ਸੰਦੂਕ 'ਚ ਬਹੁਤ ਕੀਮਤੀ ਚੀਜ਼ ਹੈ ਪੁੱਤ, ਨਾਲੇ ਤੈਂ ਚਾਬੀ ਤੋਂ ਕੀ ਲੈਣਾ? ਕਿਹਨੇ ਕਿਹਾ ਤੈਨੂੰ?
ਮੈਨੂੰ ਤਾਂ ਦੱਸ ਦੇ, ਮੈਂ ਤਾਂ ਤੇਰੀ ਪਿਆਰੀ ਪਿਆਰੀ ਪੋਤੀ ਆ।
ਦੱਸ ਦੇ, ਅੱਗੇ ਤਾਂ ਤੂੰ ਕਦੇ ਮੇਰੇ ਕੋਲੇ ਨਹੀਂ ਆਈ, ਹੁਣ ਪਿਆਰੀ ਪਿਆਰੀ ਪੋਤੀਆਂ। ਜਾ ਉੱਡ ਜਾ, ਮਾਂ ਨੇ ਸਿਖਾ ਕੇ ਤੋਰੀ ਹੋਵੇਂਗੀ।
ਕੀ ਕਹਿੰਦੀ ਪੁੱਤ ਤੇਰੀ ਦਾਦੀ?
ਉਹ ਤਾਂ ਕਹਿੰਦੀ ਮੈਂ ਦਿੰਦੀ ਨਹੀਂ ਚਾਬੀ, ਨਾ ਮੈਂ ਹੀ ਦੱਸਾਂ ਮੇਰੇ ਸੰਦੂਕ 'ਚ ਕੀ ਆ। ਮੈਂ ਤਾਂ ਬਥੇਰੇ ਮਕਸੇ ਲਏ ਸੀ।
ਉਹ ਤਾਂ ਨਹੀਂ ਦੱਸਦੀ ਹੈਗੀ, ਬੜੀ ਚਿੱਪੜ ਬੁੜੀ ਹੈਗੀ। ਉਹ ਨਹੀਂ ਦਿੰਦੀ ਹੁਣ ਚਾਬੀ ਆਪਾਂ ਨੂੰ, ਭੁੱਲ ਜੋ।
ਕਿਉਂ ਲੈ ਲਈ ਚਾਬੀ? ਆਏ ਨਹੀਂ ਚਾਬੀ ਮਿਲਦੀ, ਮੈਨੂੰ ਪਤਾ ਹੈ ਚਾਬੀ ਕਿਵੇਂ ਮਿਲੂ। ਲੈ ਬੇਬੇ, ਅੱਜ ਤਾਂ ਨਾ ਵਧੀਆ ਧੁੱਪ ਜੀ ਆ, ਲਿਆ ਤੇਰੇ ਤੇਲ ਲਾਵਾਂ, ਤੇਲ ਜਾਂ ਝੱਸ ਦਿੰਨੀ ਆ। ਬੇਬੇ, ਹੁਣ ਤੂੰ ਸਾਨੂੰ ਦੱਸਦੀ ਨਹੀਂ ਹੈਗੀ ਵੀ ਇਹੋ ਜਿਹਾ ਸੰਦੂਕ ਚ ਕੀ ਆ ਜਿਹੜਾ ਤੂੰ ਉਹ ਚਾਬੀ ਨਹੀਂ ਕਿਸੇ ਨੂੰ ਦਿੰਦੀ।
ਇਹ ਪੁੱਤ ਤੇਰਾ ਬਾਪੂ ਕਹਿ ਗਿਆ ਸੀ ਮੈਨੂੰ ਵੀ ਨਾ ਇਹ ਕੀਮਤੀ ਚੀਜ਼ ਕਿਸੇ ਨੂੰ ਦੱਸਣੀ ਨਹੀਂ, ਇਹ ਮੈਂ ਕਿਸੇ ਨੂੰ ਨਹੀਂ ਦੱਸਦੀ, ਇਹ ਤਾਂ ਮੌਕਾ ਹੀ ਦੱਸੂਗਾ।
ਅੱਛਾ ਬੇਬੇ, ਇਹੋ ਜਿਹੀਆਂ ਵੀ ਕੀਮਤੀ ਚੀਜ਼ਾਂ ਹੁੰਦੀਆਂ ਜਿਹੜੀਆਂ ਕਿਸੇ ਨੂੰ ਦੱਸਦੇ ਹੀ ਨਹੀਂ ਹੁੰਦੇ। ਲੈ ਸਾਡੀ ਬੇਬੇ ਆ ਤੂੰ, ਸੱਸ ਆ ਦੇਖੀ ਸਾਡੀ, ਸਾਨੂੰ ਤਾਂ ਦੱਸ ਹੀ ਸਕਦੀ ਆ।
ਨਾ ਨਾ, ਮੈਂ ਨਹੀਂ ਦੱਸਣਾ, ਨਾ ਮੈਂ ਚਾਬੀ ਦੇਣੀ ਹੈ, ਨਾ ਮੈਂ ਤੈਨੂੰ ਚੀਜ਼ ਦੱਸਣੀ ਹੈ। ਹੌਲੀ, ਸਿਰ ਕਿਉਂ ਭੰਨਦੀ ਐ?
ਅੱਛਾ ਚੱਲ ਬੇਬੇ, ਕੋਈ ਨਹੀਂ, ਹੌਲੀ ਹੌਲੀ ਕਰ ਦਿੰਨੀ ਆ।
ਬੂ ਮੈਂ ਮਰ ਜਾ, ਛੋਟੀ ਤਾਂ ਉੱਥੇ ਜਾ ਕੇ ਬੈਠ ਗਈ। ਮੇਰੇ ਤਾਂ ਦੋ ਕੁੜੀਆਂ ਨੇਗੀਆਂ, ਮੈਨੂੰ ਜਾਣ ਦੇ। ਜਿਹੜਾ ਬੀਬੀ ਦੇ ਸੰਦੂਕ ਦੇ ਵਿੱਚ ਕੀਮਤੀ ਸਮਾਨ ਹੈ ਉਹ ਤਾਂ ਸਾਰਾ ਛੋਟੀ ਲੈ ਜੂਗੀ, ਮੈਨੂੰ ਦੇਖਣ ਦੇ। ਲੈ ਬੇਬੇ, ਮੈਂ ਝੱਸਾਂ ਤੇਲ।
ਲੈ ਹੁਣ ਮੈਂ ਝੱਸੀ ਤਾਂ ਜਾਨੀ ਅੜੀਏ ਤੇਲ।
ਲੈ ਮੈਨੂੰ ਝੱਸ ਲੈਣ ਦੇ।
ਨਹੀਂ, ਮੈਂ ਝੱਸੂਗੀ।
ਚੱਲ ਨੀ ਪਰੇ।
ਆਏ ਹਾਏ, ਨੀ ਪੁੱਤੀ ਦਗੋ ਜੁੰਡੇ ਪੱਟ ਤੇ।
ਤੂੰ ਚੱਲ ਅੜੀਏ ਪਰੇ, ਪਹਿਲਾਂ ਤਾਂ ਮੈਂ ਆਈ ਆ ਝੱਸਣ।
ਓਹੋ, ਜਾ ਭੱਜ ਇੱਥੋਂ।
ਆ ਬੇਬੇ ਮਗਰੋਂ ਆਈ ਆ, ਮੈਂ ਪਹਿਲਾਂ ਆਈ ਆਂਗੀ।
ਊਂ ਬੋਲੀ ਜਾਂਦੀ ਹੈ।
ਬਣੀਆਂ ਤੇਲ ਝੱਸਣ ਦੀਆਂ।
ਕੀ ਹੋ ਗਿਆ? ਕਿਉਂ ਰੌਲਾ ਪਾਇਆਗਾ? ਕੀ ਹੋ ਗਿਆ?
ਓਹੋ,
ਆਹ ਦੇਖੋ ਜੀ, ਮੈਂ ਬੇਬੇ ਦੇ ਤੇਲ ਝੱਸਦੀ ਸੀ, ਹੁਣ ਆ ਕੇ ਵਿੱਚ ਫਸ ਗਈ। ਲੈ
ਚੱਲ ਤਾਂ ਜਾਓ ਤੁਸੀਂ ਦੋਨੇ ਭੱਜੋ ਅੰਦਰ। ਚੱਸਦੇ ਹਾਂ ਤੇਲ ਆ, ਲੈ ਜਾ ਕੋਲੀ ਚੱਕ ਕੇ।
ਪੱਟ ਤਾਂ ਸਿਰ ਪੁੱਤੀ ਦੀਆਂ ਨੇ, ਚੋਦੀਆਂ ਨੇ ਤੇਲ ਝੱਸਣ ਦੀਆਂ। ਜਾ ਉੱਡ ਜਾ।
ਵਗ ਜਾ ਤੂੰ, ਮੈਨੂੰ ਸਾਰਾ ਪਤਾ ਕਿਹੜਾ ਤੇਲ ਝੱਸਦੀ ਆ ਤੂੰ। ਨਾ ਬੇਬੇ, ਤੈਨੂੰ ਸਾਰਾ ਪਤਾਗਾ। ਆ ਰੌਲਾ ਚਾਬੀ ਦਾ ਹੈ। ਉਹ ਤੇਲ ਝੱਸਣ ਨਹੀਂ ਸੀ ਆਈਆਂ, ਉਹ ਚਾਬੀ ਲੈਣ ਆਈਆਂ ਸੀ। ਅੱਗੇ ਕਦੇ ਨੇੜੇ ਕਦੇ ਕੌਲੀ ਲੈ ਕੇ ਲੰਘਿਆ ਤੇਰੇ ਕੋਲ ਦੀ?
ਪਤਾ ਹੀ ਹੈ ਮੈਨੂੰ ਪਤਾ।
ਤੇ ਫਿਰ ਦੱਸ ਦੇ ਸੰਦੂਕ ਚ ਕੀ ਇਹੋ ਜਿਹੀ ਕੀਮਤੀ ਚੀਜ਼ ਆ?
ਪੁੱਤ, ਤੇਰਾ ਪਿਓ ਕਹਿ ਕੇ ਗਿਆ ਸੀ ਵੀ ਇਹ ਕੀਮਤੀ ਚੀਜ਼ ਨਾ ਕਿਸੇ ਨੂੰ ਨਹੀਂ ਦੱਸਣੀ, ਇਹ ਨਹੀਂ ਮੈਂ ਦੱਸਦੀ।
ਇਹ ਕਦੋਂ ਦੱਸੇਗੀ ਫਿਰ?
ਮੌਕਾ ਦੱਸੂਗਾ, ਦੱਸੂਗੀ, ਕੋਈ ਟਾਈਮ ਆਊਗਾ।
ਟਾਈਮ ਆਉਣ ਤੇ ਪਤਾ ਨਹੀਂ ਕਿੱਦਾਂ ਆਊਗਾ ਤੇਰਾ ਟਾਈਮ। ਚੰਗਾ ਪੈ ਜਾ ਹੁਣ।
ਚਾਬੀ 'ਚ ਨਿਗਾਹ ਰਹਿੰਦੀ ਹੈ ਮੁੰਡਿਆਂ ਦੀ ਵੀ, ਬਹੂ ਦੀ ਵੀ, ਹੋਰ ਨਹੀਂ ਕੋਈ ਕੰਮ।
ਹੈਂ ਸੁੱਖੂ, ਸਾਡੇ ਘਰੇ ਗੱਲ ਹੋਈ ਜਾਂਦੀ ਸੀ, ਤੁਹਾਡੇ ਘਰੇ ਕੋਈ ਸੰਦੂਕ ਆ?
ਹੈਂ? ਸੰਦੂਖ ਹੈਗਾ, ਉਹ ਮੇਰੀ ਸੰਦੂਖ ਮੇਰੀ ਦਾਦੀ ਦਾ।
ਅੱਛਾ, ਤੇ ਉਹ 'ਚ ਕੁਛ ਕੀਮਤੀ ਵੀ ਆ?
ਦਾਦੀ ਕਹਿੰਦੀ ਆ ਵੀ ਉਹ 'ਚ ਕੋਈ ਕੀਮਤੀ ਚੀਜ਼ ਆ, ਜਿੰਦਾ ਲਾ ਕੇ ਰੱਖਦੀ ਆ ਉਹਨੂੰ ਤੇ ਚਾਬੀ ਕਿਸੇ ਨੂੰ ਦਿੰਦੀ ਨਹੀਂ।
ਇਹੋ ਜਿਹਾ ਕੀ ਕੀਮਤੀ ਆ?
ਕੀ ਪਤਾ ਕੀ ਕੀਮਤੀ ਚੀਜ਼ ਆ।
ਫਿਰ ਤੁਸੀਂ ਚਾਬੀ ਲੈ ਲਓ ਦੀ ਦਾਦੀ ਤੋਂ।
ਮੇਰੀ ਮੰਮੀ ਨੇ ਵੀ ਕੋਸ਼ਿਸ਼ ਕੀਤੀ, ਡੈਡੀ ਨੇ ਵੀ ਕੀਤੀ, ਦਿੰਦੀ ਨਹੀਂ ਚਾਬੀ। ਐਂ ਕਹਿ ਦਿੰਦੀ ਆ ਟਾਈਮ ਆਉਣ ਤੇ ਪਤਾ ਲੱਗ ਜੂ।
ਇਹੋ ਜਿਹਾ ਕੀ ਹੋ ਸਕਦਾ?
ਕੀ ਪਤਾ।
ਚੱਲ।
ਪੜੀ ਜਾਨਾ ਪੁੱਤ?
ਡੈਡੀ, ਐਂ ਦੱਸੀ ਜਿਹੜਾ ਸੰਦੂਕ ਚ ਕੀ ਆ?
ਹਾਂ, ਆਪਣੇ ਸੰਦੂਕ ਚ ਉਹ ਤਾਂ ਪਤਾ ਨਹੀਂ ਕੀ ਆ, ਦਾਦੀ ਤੇਰੀ ਦੱਸਦੀ ਨਹੀਂ। ਤੂੰ ਨਹੀਂ ਪੁੱਛਿਆ ਆਪਦੀ ਦਾਦੀ ਨੂੰ?
ਪੁੱਛਿਆ ਸੀ, ਮੈਨੂੰ ਤਾਂ ਵੱਢ ਖਾਣ ਨੂੰ ਪਈ।
ਬਸ ਫਿਰ ਜਿਹੜੀ ਕੁੱਤੇ ਖਾਣੀ ਤੇਰੇ ਨਾਲ ਹੋਈ ਉਹ ਮੇਰੇ ਨਾਲ ਵੀ ਹੋਈ ਆ ਭਰਾਵਾ, ਕੀ ਕਰੀਏ। ਤੂੰ ਆਪਦੇ ਪੜਨ 'ਚ ਧਿਆਨ ਦੇ। ਉਹ ਤੈਨੂੰ ਕੀ ਕਿਹਾ ਸੀ? ਨਹੀਂ ਕਿਹਾ ਸੀ ਨਾ ਵੀ ਟਾਈਮ ਆਉਣ ਤੇ ਦੱਸੂਗੀ। ਇਹ ਹੁਣ ਟਾਈਮ ਪਤਾ ਨਹੀਂ ਕਿੱਦੇ ਆਊਗਾ, ਕਿੱਦੇ ਦੱਸੂਗੀ ਕੀ ਹੋਇਆ ਇਹੋ ਜਿਹਾ ਸੰਦੂਕ 'ਚ। ਲੈ ਆਹ ਤਾਂ ਸਾਡੇ ਵਾਲਾ ਵੱਡਾ ਖੜ ਜਾ, ਤੇਰੇ ਤਾਈ ਨੂੰ ਪੁੱਛਦੇ ਆ। ਉਹ ਸਾਡੇ ਵਾਲਾ ਬਈ ਮੇਰੀ ਗੱਲ ਸੁਣ।
ਹਾਂ, ਕੀ ਹੋ ਗਿਆ?
ਉਹ ਯਾਰ ਅੱਜ ਫੇਰ ਸਿਆਪਾ ਪਾ ਲਿਆ ਇਹਨਾਂ ਨੇ।
ਕੀ ਕਰਤਾ?
ਉਹ ਬੇਬੇ ਦੇ ਸਿਰ 'ਚ ਤੇਲ ਝੱਸਣ ਗਈਆਂ, ਉਹਦੇ ਜੂਡੇ ਪੱਟ ਤੇ ਯਾਰ ਜਲੂਸ ਕੱਢਤਾ ਬੇਬੇ ਦਾ ਇਹਨਾਂ ਨੇ।
ਅੱਛਾ ਯਾਰ, ਸਮਝਾ ਲਾ ਤੂੰ ਆਪਦੀ ਵਾਲੀ ਨੂੰ।
ਉਹ ਮੇਰੇ ਵਾਲੀ ਤਾਂ ਭਰਾਵਾ ਨਹੀਂ ਸਮਝਦੀ, ਤੂੰ ਹੀ ਸਮਝਾ ਲਾ ਆਪਦੇ ਵਾਲੀ ਨੂੰ।
ਓਏ ਉਹ ਵੀ ਨਹੀਂ ਸਮਝਦੀ, ਮੈਂ ਤਾਂ ਬਥੇਰਾ ਨੂੰ ਕਹਿ ਕਹਿ ਕੇ ਦੇਖ ਲਿਆ।
ਉਹ ਜੇ ਨਹੀਂ ਸਮਝਦੇ ਕਿ ਅੱਡੋ ਅੱਡ ਹੋ ਜਾਓ, ਤੇ ਇਕੱਠੀਆਂ ਰਹਿਣਗੀਆਂ ਤਾਂ ਭਾਂਡੇ ਖੜਕਣਗੇ।
ਆ ਚਲੀ, ਬੇਬੇ ਨੂੰ ਕਹਿ ਲੋੜ ਕਰ।
ਬੇਬੇ ਨੂੰ ਕਹਿ ਕਿ ਸਾਨੂੰ ਤਾਂ ਅੱਡ ਕਰ ਦੇ।
ਆ ਚੱਲ, ਆ ਜਾ।
ਬੇਬੇ ਮੇਰੀ ਗੱਲ ਸੁਣ, ਆ ਰੋਜ਼ ਰੋਜ਼ ਦਾ ਸਿਆਪਾ ਸਾਥੋਂ ਨਹੀਂ ਹੁੰਦਾ, ਨਾਲੇ ਤਾਂ ਤੂੰ ਜੁੰਡੇ ਪਟਾਉਣੀ ਆ, ਨਾਲੇ ਸਾਡੇ ਨਾਲ ਕੁੱਤੇ ਖਾਣੀ ਹੁੰਦੀ ਆ। ਦੇਖ ਜਿੱਥੇ ਦੋ ਭਾਂਡੇ ਹੋਣਗੇ ਉਹ ਖੜਕਣਗੇ, ਸਾਥੋਂ ਤਾਂ ਨਹੀਂ ਰੋਜ਼ ਦਾ ਕੰਮ ਲੋਟ ਆਉਂਦਾ ਕੁੱਤੇ ਖਾਣੀ ਵਾਲਾ। ਤੂੰ ਐ ਕਰ, ਸਾਨੂੰ ਤਾਂ ਅੱਡ ਕਰ ਦੇ।
ਅੱਡ ਉੱਡ ਤਾਂ ਨਹੀਂ ਕਰਦੀ ਪੁੱਤ ਮੈਂ ਜਿਉਂਦੇ ਜੀ, ਜਦੋਂ ਮੈਂ ਮਰ ਗਈ ਬੇਸ਼ੱਕ ਦੂਜੇ ਦਿਨ ਹੀ ਹੋ ਜਾ।
ਕਿਉਂ ਨਹੀਂ ਕਰਦੀ ਬੇਬੇ ਅੱਡੋ ਅੱਡ?
ਪਿਓ ਤੇਰਾ ਪਿਓ ਕਹਿ ਕੇ ਗਿਆ ਸੀਗਾ ਵੀ ਆਪਦੇ ਜਿਉਂਦੇ ਜੀ ਮੁੰਡਿਆਂ ਨੂੰ ਅੱਡੋ ਅੱਡ ਨਾ ਹੋਣ ਦੇ। ਮੈਂ ਆਪਦੇ ਜਿਉਂਦੇ ਜੀ ਨਹੀਂ ਕਰਦੀ, ਮਰੀ ਮਗਰੋਂ ਬੇਸ਼ੱਕ ਹੋ ਜਾ।
ਲੈ ਦੱਸ,
ਕੀ ਕਰੀਏ ਹੁਣ ਫਿਰ? ਪਟਾਈ ਜਾ ਚੰਗਾ ਜੁੰਡੇ ਇਹਨਾਂ ਤੋਂ।
ਜੇ ਅੱਡੋ ਅੱਡ ਹੋ ਜਾਏਗੀ ਇੱਕ ਤੈਨੂੰ ਸਾਂਭ ਲਊਗਾ ਜਿਹੜਾ, ਨਾਲੇ ਨਾਲੇ ਲੋਟ ਆਜੂ ਕੰਮ। ਪਰ ਇਹ ਜੱਪ ਨਿਬੜੂ ਆਹ ਰੋਜ਼ ਰੋਜ਼ ਨਾਲੇ ਚਾਬੀ ਵਾਲਾ।
ਸਾਂਭਦੀਆਂ ਸੂੰਭਦੀਆਂ ਕੋਈ ਨਹੀਂ, ਨਿਗਾਹ ਚਾਬੀ ਤੇ ਐ, ਮੈਨੂੰ ਕੋਈ ਨਹੀਂ ਸਾਂਭਦੀਆਂ, ਜਾਣਦੀ ਆ ਮੈਂ ਇਹਨਾਂ ਨੂੰ, ਵੱਡੇ ਘਰਾਣੇ ਦੀਆਂ ਆਈਆਂ ਇੱਥੇ ਸਾਂਭਣ ਵਾਲੀਆਂ।
ਉਹ ਬੇਬੇ ਦੱਸ ਦੇ, ਦੱਸ ਦੇ ਫਿਰ ਹੈ ਕੀ ਉਹਦੇ ਚ? ਚਾਬੀ ਦੇ।
ਦੱਸੂਗੀ, ਕੋਈ ਟਾਈਮ ਆਊਗਾ।
ਪਤਾ ਨਹੀਂ ਕਿੱਦੇ ਟਾਈਮ ਆਊ।
ਭਰਾਵਾ ਇਹਦਾ ਟਾਈਮ ਨਹੀਂ ਆਉਂਦਾ, ਚੱਲ ਚੱਲੀਏ।
ਆਇਆ ਯਾਰ ਪਟਾ ਜੁੰਡੇ ਤੂੰ।
Taj ਜੁੰਡੇ ਆ ਗਏ ਹੁਣ ਮਗਰ ਲੱਗ ਕੇ ਉਹਨਾਂ ਦੇ ਅੱਡ ਹੋਣ ਦੀਆਂ ਗੱਲਾਂ ਕਰਦੇ। ਅੱਡ ਕਾਹਨੂੰ ਹੋਣਾ? ਚਾਬੀ ਤੇ ਨਿਗਾਹ ਸਾਰਿਆਂ ਦੀ।
ਏ ਕੀ ਕਰੀਏ ਬਾਈ?
ਕੀ ਯਾਰ, ਬੇਬੇ ਦਾ ਕੋਈ ਰਾਹ ਹੀ ਨਹੀਂ ਦਿੰਦੀ, ਟਾਈਮ ਨਹੀਂ ਆਉਂਦਾ ਉਹਦਾ।
ਹੋਰ ਲੈ ਹੁਣ ਬੇਬੇ ਨੂੰ ਆਖਿਆ ਸੀ ਅੱਡ ਕਰ ਦੇ, ਅੱਡ ਨਹੀਂ ਕਰਦੀ। ਵੀ ਕੀਮਤੀ ਚੀਜ਼ ਦਾ ਰੌਲਾ, ਵੀ ਜੇ ਅੱਡ ਹੋ ਜੇ ਤਾਂ ਕੀਮਤੀ ਚੀਜ਼ ਵੀ ਵੰਡੀ ਜਾਵੇ ਨਾ।
ਉਹੀ ਹੈ ਨਾ, ਕੰਮ ਨਿਬੜੇ ਪਰੇ ਕਲੇਸ਼ ਮੁੱਕੇ।
ਹੋਰ ਯਾਰ, ਰੋਜ਼ ਰੋਜ਼ ਦੇ ਜੂਡੋ ਜੂਡੀ ਤੋਂ ਸਿਆਪਾ ਨਿਬੜ ਪਏ, ਕੀ ਕਰੀਏ ਯਾਰ।
ਵੇਖਣਾ ਯਾਰ, ਦੇਖ ਤੇ ਕੋਈ ਸਮਝ ਚ ਨਹੀਂ ਆ ਰਿਹਾ।
ਉਹਦੀ ਬੇਬੇ ਕਹਿ ਦੂ।
ਕੀ ਹੋ ਗਿਆ? ਕਿਉਂ ਮੱਥੇ ਤੇ ਹੱਥ ਮਾਰੇ?
ਉਹ ਬੇਬੇ ਨੂੰ ਕਿਹਾ ਸੀ ਵੀ ਸਾਨੂੰ ਅੱਡ ਕਰ ਦੇ, ਤੇ ਬੇਬੇ ਕਹਿੰਦੀ ਵੀ ਮੈਂ ਅੱਡ ਨਹੀਂ ਕਰਨਾਗਾ। ਰੌਲਾ ਤੇ ਇਹ ਆ ਵੀ ਜੇ ਬੇਬੇ ਅੱਡ ਹੋਵੇ ਤਾਂ ਉਹ ਪਰ ਸਿਆਪਾ ਨਿਬੜ ਜੇ ਸਾਰੇ ਯੱਬ ਖਾਨੇ ਦਾ।
ਹੋਰ ਜੀ, ਆਈ ਤਾਂ ਮੈਂ ਕਹਿਨੀ ਆ, ਨਾਲੇ ਆਏ ਆ ਜੇ ਅੱਡ ਹੋ ਜਾਂਗੇ ਆ ਦੋ ਦੋ ਕਿੱਲੜੀਆਂ ਨੇ, ਕੋਈ ਮਰਲਾ ਉਧਰ ਹੋਇਆ ਕਿ ਉਧਰ ਹੋਇਆ, ਕੀ ਫਰਕ ਆ? ਮਾਲ ਡੰਗਰ ਆ, ਕੋਈ ਕੱਟੀ ਵੱਛੀ ਉਧਰ ਹੋਈ ਕਿ ਉਧਰ ਹੋਈ, ਦੁੱਧ ਦੀ ਘੁੱਟ ਬੰਦਾ ਉਧਰੋਂ ਲੈ ਲੇ ਉਧਰੋਂ ਲੈ ਲੇ। ਭੈਣ ਭਾਈ, ਗੱਲ ਤਾਂ ਐ ਆ ਨਾ, ਜਿਹੜੀ ਸੰਦੂਕ 'ਚ ਕੀਮਤੀ ਚੀਜ਼ ਐ, ਰੌਲਾ ਤਾਂ ਉਸੇ ਦਾ ਹੈ।
ਉਹ ਰੌਲਾ ਉਸੇ ਦਾ, ਜੇ ਅੱਡੋ ਅੱਡ ਹੋਵਾਂਗੇ ਤਾਂ ਬੇਬੇ ਵੀ ਉਹ ਅੱਡ ਕਰ ਦੂ। ਬੇਬੇ ਕਹਿੰਦੀ ਮੈਂ ਅੱਡ ਹੋਣਾ ਨਹੀਂ।
ਆਹ ਤਾਂ ਔਖਾ ਹੀ ਹੋ ਗਿਆ ਫਿਰ।
ਐਂ ਕਰੋ।
ਹਾਂ।
ਬੇਬੇ ਐਂ ਤਾਂ ਨਹੀਂ ਮੰਨਦੀ, ਤੁਸੀਂ ਕਰੋ ਉਹਦੀਆਂ ਸੇਵਾ ਦੋਨੇ ਜਣੀਆਂ, ਲੱਤਾਂ ਘੁੱਟੋ, ਚੰਗਾ ਰੋਟੀ ਪਾਣੀ ਦਿਓ ਹਨਾ, ਫਲ ਫਰੂਟ ਦਿਓ, ਫਿਰ ਬੇਬੇ ਮੰਨੂਗੀ। ਤੁਹਾਡੇ ਹੱਥ ਚ ਆ ਹੁਣ ਤਾਂ ਇਹ।
ਹਾਂ ਸਹੀ ਗੱਲ ਹੈ, ਇਹ ਤਾਂ ਦੋਨੇ ਮਨਾਈ ਸਕਦੇ ਹਾਂ।
ਚੱਲ ਮੈਂ ਤਾਂ ਐ ਕਹਿਨੀ ਆ, ਜੇ ਆਪਾਂ ਅੱਡ ਵੀ ਹੋ ਗਏ, ਬੇਬੇ ਨੂੰ ਭਾਈ ਮੈਂ ਰੱਖ ਲੂੰ, ਮੈਂ ਕਰ ਦੂੰ ਸੇਵਾ।
ਲੈ ਦੇਖ ਲੈ, ਦੇਖ ਲੈ ਜੀ, ਕਹਿੰਦੀ ਮੈਂ ਕਰ ਦੂੰ ਸੇਵਾ, ਕਿੱਡੀ ਲਾਲਚਣ ਹੈਗੀ, ਕੀ ਲੱਛਣ ਕਰਦੀ ਹੈਗੀ, ਬੜਾ ਲਾਲਚ ਕਰਦੀ ਹੈ ਇਹ ਤਾਂ।
ਨਹੀਂ ਭੈਣੇ, ਭੈਣੇ ਲਾਲਚ ਦੀ ਮਾਰੀ ਨਹੀਂ ਕਹਿੰਦੀ, ਮੈਂ ਕਿਹਾ ਚੱਲ ਤੂੰ ਤਕਲੀਫ ਮੰਨਦੀ ਆ, ਚੱਲ ਭਾਈ ਮੈਂ ਸਾਂਭ ਲੂੰ ਬੇਬੇ ਨੂੰ।
ਨਾ ਭੈਣੇ, ਮੇਰੇ ਵੀ ਦੋ ਕੁੜੀਆਂ ਨੇ, ਤੂੰ ਕੱਲੀ ਕਿਉਂ ਕਰ ਦੇਂਗੀ ਸੇਵਾ? ਸੇਵਾ ਮੈਂ ਵੀ ਕਰੂੰ ਬੀਬੀ ਦੀ।
ਨਹੀਂ ਚੰਗਾ, ਤੂੰ ਤਾਂ ਮੇਰੀ ਰੀਸ ਹੀ ਕਰਨੀ ਹੁੰਦੀ ਆ। ਉਹਦੇ ਮੈਂ ਸਿਰ 'ਚ ਤੇਲ ਝੱਸਣ ਵਾਗੀ ਤਾਂ ਆ ਗਈ, ਮੈਂ ਤੇਲ ਲਾਊਂ ਮੈਂ ਤੇਲ ਲਾਊਂ, ਪਹਿਲਾਂ ਤਾਂ ਦੀਦਾ ਨਹੀਂ ਹੁੰਦਾ।
ਕਿਉਂ, ਮੇਰੀ ਕਿਹੜਾ ਸੱਸ ਨਹੀਂ ਹੈਗੀ?
ਉਹ ਹੈਲੋ, ਥੌਲਾ ਪੈ ਗਿਆ, ਥੌਲਾ
ਲੈ ਮੇਰੀ ਵੀ ਫਰਸਾ ਫਿਰ
ਮੇਰੀ ਵੀ ਆ।
ਥੌਲਾ ਥੌਲਾ।
ਦੀਨਾ ਨਹੀਂ, ਬਚ ਜਾ ਨੀ। ਲੈ ਬੇਬੇ ਰੋਟੀ ਖਾ ਲਾ, ਤੱਤੀਆਂ ਤੱਤੀਆਂ ਲਾ ਕੇ ਲਿਆਈ ਆਂ ਮੈਂ ਤਾਂ।
ਓਹੋ ਬੇਬੇ, ਮੈਂ ਲਿਆਉਣੀ ਆ ਤੈਨੂੰ ਤੱਤੀਆਂ ਤੱਤੀਆਂ ਰੋਟੀਆਂ ਪਕਾ ਕੇ, ਉਹ ਖਾਈ।
ਨਹੀਂ ਤੇਰੇ ਡੇਲੇ ਤਾਂ ਨਹੀਂ ਫੁੱਟੇ, ਤੱਤੀਆਂ ਲਾ ਕੇ ਲਿਆਈਆਂ ਆ, ਤੇਰੇ ਵਾਂਗੂ ਨਹੀਂ ਮੈਂ ਬੇਈਆਂ ਮੱਥੇ ਮਾਰੂੰਗੀ।
ਬਸ ਕਰਨੀ, ਚੱਲ ਕੋਈ ਨਾ ਬੇਬੇ, ਰੋਟੀ ਖਾ ਕੇ ਨਾ ਮੈਂ ਤੱਤਾ ਪਾਣੀ ਪਾਉਣੀ ਆ, ਨਹਾਉਣ ਵਗ ਜੀ ਫਿਰ।
ਰੋਟੀ ਕਾਹਨੂੰ ਫੜਾਉਣਗੋ, ਕਾਹਨੂੰ ਪਾਉਣਗੋ ਤੱਤੇ ਪਾਣੀ? ਨਿਗਾਹ ਤਾਂ ਤੁਹਾਡੀ ਹੋਰ ਪਾਸੇ ਐ, ਜਾਣਦੀ ਆ ਮੈਂ ਸਾਰਾ ਤੁਹਾਨੂੰ। ਆ ਜਾਂਦੀ ਐ ਰੋਜ਼।
ਆ ਵੱਡੀ ਤਾਂ ਨਾ ਬੇਬੇ ਬਾਹਲੀ ਚਲਾਕ ਆ, ਇਹ ਤਾਂ ਨਿਗਾਹ ਰੱਖਦੀ ਆ, ਜਦੋਂ ਮੈਂ ਤੈਨੂੰ ਕੁਝ ਖਾਣ ਨੂੰ ਦੇਣਾ ਹੁੰਦੀ ਆ ਮਗਰ ਇੱਕ ਦਾਵਾ ਚੱਕ ਲੈਂਦੀ ਆ। ਇਹਦੀ ਨਿਗਾਹ ਹੀ ਸਾਰਾ ਦਿਨ ਇਸ ਕੰਮ 'ਚ ਹੈਗੀ, ਐਵੇਂ ਫਿਰਦੀ ਆ ਪੂਛ ਮਾਰਦੀ। ਤੂੰ ਖਾ ਲੈ ਬੇਬੇ ਰੋਟੀ।
ਚੱਲ ਮਣਾ ਖਾ ਤੱਤੀਆਂ ਤੱਤੀਆਂ, ਆ ਚਾਬੀ ਦਾ ਕਮਾਲ ਐ। ਚੱਲ
ਦਾਦੀ, ਰੋਟੀ ਖਾ ਲਈ, ਜੂਠੇ ਭਾਂਡੇ ਚੱਕ ਲਾਂ?
ਉਹ ਤਾਂ ਕਦੇ ਪਾਣੀ ਦਾ ਗਲਾਸ ਨਹੀਂ ਪੁੱਛਿਆ, ਅੱਜ ਬੜੇ ਜੂਠੇ ਭਾਂਡੇ ਚੱਕਣਾ ਹੈ।
ਜੇ ਜੂਠੇ ਭਾਂਡੇ ਚੱਕੂਗਾ ਨਾ, ਫੇਰ ਹੀ ਦੱਸਾਂਗੇ ਵੀ ਸੰਦੂਕ 'ਚ ਕੀ ਆ।
ਮਾਂ ਨੇ ਸਿਖਾ ਕੇ ਤੋਰਿਆ ਹੋਣਾ, ਜਿਹੇ ਜੇ ਆਲੇ ਉਹੇ ਜੇ ਕੁੱਜੇ।
ਦੱਸਿਆ ਨਹੀਂ ਯਾਰ ਬੇਬੇ ਨੇ ਕੀ ਆ ਸੰਦੂਕ 'ਚ।
ਯਾਰ ਪਤਾ ਨਹੀਂ ਬਾਈ ਯਾਰ, ਹੁਣ ਕੀ ਕਰੀਏ ਯਾਰ, ਵੀ ਪੈਸੇ ਤਾਂ ਬੇਬੇ ਕੋਲ ਹੈ ਨਹੀਂ, ਸਿਉਣਾ ਸਾਰਾ ਇਹਨੇ ਚੱਕ ਕੇ ਦੋਨੇ ਨੂੰਹਾਂ ਨੂੰ ਪਾ, ਕੀ ਹੋ ਸਕਦਾ ਹੈ?
ਮੁਸ਼ਕਲ। ਹੂੰ ਹੂੰ ਹੋ ਸਕਦਾ ਹੋਵੇ ਸਿਆਣਾ ਸਾਣਾ।
ਕੀ ਹਾਲ ਆ ਸਾਥੀਓ?
ਉਹ ਠੀਕ ਆ, ਲੈ ਆ ਗਏ, ਹੁਣ ਫਿਰ ਚਵਲ ਮਾਰੂਗੀ।
ਵਧੀਆ ਜਗਤਾਰ, ਤੂੰ ਸੁਣਾ। ਦੇਖਦੇ ਆ।
ਹੋਰ ਠੀਕ ਆ?
ਵਧੀਆ ਹੈ।
ਕਿਵੇਂ ਆਇਆ ਸੀ?
ਵੈਸੇ ਇੱਧਰੋਂ ਲੰਘਾ ਜਾ ਰਿਹਾ ਸੀ ਮੈਂ ਬਾਈ ਨਾਲ ਹਾਲ ਚਾਲ ਪੁੱਛ ਲਈਏ।
ਹਾਂ ਹਾਂ,
ਮੇਰੀ ਗੱਲ ਸੁਣੋ ਯਾਰ, ਤੁਹਾਡੇ ਘਰੇ ਸੰਦੂਕ 'ਚ ਕੀ ਹੈਗਾ?
ਬੰਬ ਹੈ, ਤੂੰ ਦੱਸ ਕੀ ਆ? ਜੇ ਬਾਹਲਾ ਕਰਦਾ ਅੱਗ ਲਾ ਕੇ ਚਲਾ ਦਿੰਨੇ ਆਗੇ।
ਉਹ ਨਹੀਂ ਨਹੀਂ, ਮੈਂ ਤੈਨੂੰ ਪੁੱਛਿਆ ਵੀ ਕੋਈ ਛੋੜੇ ਸੰਦੂਕ ਦੇ ਵਿੱਚ ਕੋਈ ਹੈ ਚੀਜ਼, ਕੋਈ ਸੈ?
ਹਾਂ, ਉਹ ਚੀਜ਼ ਨੂੰ ਉਹ ਚ ਕੋਈ ਭੂਤ ਥੋੜੀ ਐ ਪਤੰਦਰਾ, ਹੋਊਗੀ ਤਾਂ ਕੋਈ ਐਟਮ ਹੀ ਹਨਾ। ਤੇ ਹੁਣ ਬੁੜੀ ਨੇ ਜਿੰਦਾ ਲਾ ਰੱਖਿਆ ਭਰਾਵਾ, ਸਾਨੂੰ ਆਪ ਨੂੰ ਨਹੀਂ ਪਤਾ, ਜਿੱਦੇ ਸਾਨੂੰ ਪਤਾ ਲੱਗ ਗਿਆ ਉਹਦੇ ਤੈਨੂੰ ਦੱਸ ਦਿਆਂਗੇ।
ਠੀਕ ਹੈ।
ਨਾ ਗੱਲ ਸੁਣ, ਕਿੰਨੇ ਪੈਸੇ ਲੈਣਾ ਤੂੰ?
ਕਾਹਦੇ
ਠੇਕੇ ਦੇ
ਠੇਕਾ? ਕਾਹਦਾ ਠੇਕਾ?
ਉਹ ਜਿਹੜਾ ਬਿੜਕਾ ਲੈਣ ਦਾ ਤੂੰ ਸਾਡੇ ਘਰ ਦਾ ਲੈ ਰੱਖਿਆ ਹੈਗਾ।
ਉਹ ਤੁਹਾਡਾ ਭਲਾ ਹੋ ਜੇ, ਕਿਸੇ ਨਾਲ ਗੱਲ ਵੀ ਨਹੀਂ ਕਰ ਸਕਦਾ ਸਾਂਝੀ ਦਾ ਕੀ ਯਾਰ।
ਉਹ ਵਗ ਜਾ ਭਰਾਵਾ ਵਗ ਜਾ, ਅਸੀਂ ਪਹਿਲੇ ਔਖੇ ਹੋਏ ਬੈਠੇ ਆਗੇ।
ਕੰਮ ਕਰ ਆ।
ਓਏ
ਇਹਦੇ ਕੋਲ ਆਹੀ ਕੰਮ ਆ ਯਾਰ।
ਓਏ ਵਿਹਲਾ ਇਸੇ ਕੰਮ ਤੇ ਹੀ ਆ, ਬਿੜਕਾ ਹੀ ਲੈਂਦਾ ਫਿਰਦਾ ਬਣਾ ਕੇ ਤੁਹਾਡੇ ਘਰ ਵਾਲੀਆਂ ਨੇ ਮਾਂ ਕੁੱਟੀ ਹੋਣਾ ਕਿ ਤੁਹਾਡੇ ਸੰਦੂਕ ਚ ਕੀ ਆ। ਚੱਲ ਆਇਆ ਚੱਲ ਗਏ ਯਾਰ, ਆਪਾਂ ਤਾਂ ਚਾਹ ਪਾਣੀ ਪੀਏ, ਟੈਨਸ਼ਨ ਵਾਲੇ ਮਾਰ ਲਏ।
ਚੱਲ ਯਾਰ, ਥੱਕ ਬਹੁਤ ਟਾਈਮ ਹੋ ਗਿਆ।
ਨੀ ਰਾਣੀ, ਅੱਜ ਤਾਂ ਬੇਬੇ ਨੂੰ ਵਧੀਆ ਜਿਹਾ ਬੈਂਗਣੀਆਂ ਬਣਾ ਕੇ ਖਵਾਈਏ, ਖੁਸ਼ ਹੋ ਜਾ ਜਿਹੜਾ ਬੇਬੇ। ਇੱਕ ਤੜਕੇ ਹਿਸਾਬ 'ਚ ਹੀ ਨਹੀਂ ਆਉਂਦੇ, ਪਤਾ ਨਹੀਂ ਚਾਬੀ ਵੀ ਨਹੀਂ ਹੱਥ ਲੱਗਦੀ ਹੈਗੀ, ਜ਼ੋਰ ਜਤ ਨਹੀਂ ਲਾ ਲਿਆ।
ਚੱਲ ਕੋਈ ਨਾ, ਸੇਵਾ ਕਰੀਏ ਜੱਸੀ ਆਪਾਂ ਬੇਬੇ ਦੀ।
ਨਹੀਂ ਸੇਵਾ 'ਚ ਤਾਂ ਕੋਈ ਕਸਰ ਨਹੀਂ ਛੱਡੀ, ਆਪਾਂ ਤਾਂ ਆਪਸ ਵਿੱਚ ਵੀ ਜੁੰਡਮ ਜੁੰਡੀ ਹੋ ਜਾਂਦੇ ਆ ਉਹਦੀ ਸੇਵਾ ਪਿੱਛੇ, ਸੁਰਤੀ ਨਹੀਂ ਰਹਿੰਦੀ ਜੈ ਖਾਣੇ ਦੀ, ਐਂ ਲੱਗੂ ਵੀ ਬਸ ਚਾਬੀ ਮਿਲ ਜੇ, ਵੀ ਕੀ ਆ ਕੀ ਨਾ ਇਹ ਜਿਹਾ ਕੁਲੰਜਣਾ ਜੀ ਲਾ ਰੱਖੀ ਹੈ ਬੇਬੇ ਨੇ ਵੀ।
ਅੱਜ ਤਾਂ ਭਰਮੇ ਕਰੇਲੇ ਆਹ ਬਣਾ ਬਤਾਊਂ ਕਰੇਲਿਆਂ ਵਾਂਗੂ।
ਨਹੀਂ ਬਣਾ ਤਾਂ ਭਰਮੇ ਦੇਉ, ਬੁੜੀ ਨੂੰ ਤਾਂ ਕਰੀਏ ਹਿਸਾਬ 'ਚ, ਕਿਤੇ ਭਰਮੇ ਬਣਾਉਂਦੀਆਂ ਹੀ ਰਹਿ ਜੀਏ। ਇਹ ਤਾਂ ਘਰ ਫੂਕ ਕੇ ਤਮਾਸ਼ਾ ਦੇਖਣ ਵਾਲੀ ਗੱਲ ਹੋ ਰਹੀ ਆ, ਤੜਕੇ ਛੜਕੇ ਲਾ ਲਾ ਦੇਈ ਜਾਂਦੇ ਆ, ਬੁੜੀ ਹੱਥ ਪੱਲੇ ਨਹੀਂ ਲਾਉਂਦੀ ਆਪਣੇ ਕੁਛ।
ਚੱਲ ਦੇਖਦੇ ਆ ਫਿਰ ਕੀ ਕਰਦੀ ਅੱਜ।
ਕਰਨਾ ਕੀ ਆ ਭੈਣੇ, ਮੈਂ ਤਾਂ ਹੰਬ ਗਈ ਸੱਚੀ, ਬੁੜੀ ਨੂੰ ਤਾਂ ਮਨਾਉਂਦੇ ਆਉਂਦੀ ਨੀ ਭੈਣੇ ਹਿਸਾਬ 'ਚ। ਬਥੇਰੀਆਂ ਤੱਤੀਆਂ ਰੋਟੀਆਂ ਵੀ ਖਵਾ ਲਈਆਂ, ਤੇਰਾ ਨਮਾ ਲਈ, ਤੇਲ ਵੀ ਚੱਸ ਲੈ ਸਿਰ 'ਚ।
ਆਏ ਆਏ ਆਏ, ਅੱਛਾ, ਇਹ ਤਾਂ ਬੈਂਗਣੀਆਂ ਤੋੜੀ ਜਾਂਦੀਆਂ। ਬੜਾ ਦਰਾਣੀ ਜਠਾਣੀ ਦਾ ਸੁਰ ਲੱਗਦਾ, ਮੇਰੇ ਨੇੜੇ ਆਉਣਗੀਆਂ ਮਿੱਠੀਆਂ ਹੋ ਕੇ। ਲੱਗਦਾ ਜੜ ਕਰਾਰੀ ਕਰਨਗੀਆਂ। ਚੱਲ ਮਨਾ, ਮੈਂ ਤਾਂ ਦੇਖਾਂ, ਕੀਮਤੀ ਚੀਜ਼ ਦੇ ਦਰਸ਼ਨ ਪਾਵਾਂ, ਤਾਂ ਮੈਂ ਸੰਦੂਕ ਖੋਲਾਂ।
ਨੀ ਰਾਣੀ, ਬੁੜੀ ਅੰਦਰ ਗਈ ਆ।
ਹਾਂ। ਚੱਲੀਏ?
ਆ ਜਾ ਦੇਖੀਏ।
ਆ ਜਾ ਫਿਰ।
ਮੈਨੂੰ ਤਾਂ ਲੱਗਦਾ ਅੱਜ ਕੀਮਤੀ ਚੀਜ਼ ਹੱਥ ਲੱਗ ਹੀ ਜਾਊ।
ਆ ਚੱਲੀਏ।
ਨੀ ਹੌਲੀ ਤੁਰਾ, ਛਣਕਾਈ ਜਾਂਦੀ ਆ ਝਾਂਜਰਾਂ ਜੀਆਂ, ਕੰਨ ਮੋਰਾਂ ਵਰਗੇ ਆ ਉਹਦੇ।
ਕਿੱਧਰ ਮੂੰਹ ਚੱਕਿਆ ਨੀ ਤੁਸੀਂ ਦੋਨੇ ਜਣੀਆਂ ਨੇ ਮਗਰ ਮੂਹਰੇ?
ਉਹ ਬੇਬੇ, ਅਸੀਂ ਤਾਂ ਨਾ ਅੱਜ ਆਪਣੇ ਘਰੋਂ ਬੈਂਗਣੀਆਂ ਤੋੜੀਆਂ ਨੇ, ਐਂ ਪੁੱਛਦੀਆਂ ਸੀ ਵੀ ਬੈਂਗਣੀਆਂ ਭਰਮੀਆਂ ਬਣਾਈਏ ਕਿ ਵਿੱਚ ਆਲੂ ਪਾ ਲਈਏ, ਹੁਣ ਭਰ ਕੇ ਕਰਾਰੀਆਂ ਜੀਆਂ ਬਣਦੀਆਂ ਹਨਾ।
ਅੱਗੇ ਤਾਂ ਮੈਨੂੰ ਪੁੱਛ ਕੇ ਬੈਂਗਣੀਆਂ ਬਣਾਉਣੀਆਂ।
ਕੋਈ ਨਾ ਬੇਬੇ, ਕਰੇਲਿਆਂ ਵਾਂਗੂ ਤਲ ਲਾਂਗੇ। ਐਂ ਕਾਹਤੋਂ ਬੋਲਦੀ ਆਂਗੀ ਤੂੰ ਭੱਜ ਭੱਜ ਕੇ ਸਾਨੂੰ?
ਸਬਜ਼ੀ ਨਹੀਂ ਬਣਾਉਂਦੀਆਂ ਤੁਸੀਂ ਮੈਨੂੰ ਪੁੱਛ ਕੇ, ਤਕਾਉਂਦੀਆਂ ਰਹਿਣਗੀਆਂ ਵੀ ਬੁੜੀ ਕਦੋਂ ਅੰਦਰ ਆਵੇ, ਕਦੋਂ ਉਹ ਸੰਦੂਕ ਖੋਲੇ, ਅਸੀਂ ਕੀਮਤੀ ਸਮਾਨ ਦੇਖ ਗਏ ਉਹਦੇ ਚ। ਇਹੀ ਤੁਹਾਡੀ ਨੀਤ ਹੈ। ਜਾਂ ਦਫਾ ਹੋ ਜਾਓ, ਪਤਾ ਨਹੀਂ ਕਿੱਥੋਂ ਸਿੱਖ ਸਿੱਖ ਕੇ ਆਉਂਦੀਆਂ। ਮਾਂ ਸਿਖਾਉਂਦੀ ਹੋ ਤੁਹਾਨੂੰ ਇਹ ਜਿਹੀਆਂ ਪੁੱਠੀਆਂ ਬਹਿਬਤਾਂ। ਜਾ ਦਫਾ ਹੋ ਜਾ। ਆ ਜਾਂਦੀਆਂ ਮੂੰਹ ਚੱਕ ਕੇ। ਨਿਗਾਹ ਤਾਂ ਹਰ ਵਕਤ ਚਾਬੀ 'ਚ ਰਹਿੰਦੀ ਹੈ ਵੀ ਕਦੋਂ ਚਾਬੀ ਮਿਲੇ, ਕਦੋਂ ਅਸੀਂ ਇਹਨੂੰ ਖੋਲ੍ਹ ਗਏ ਸੰਦੂਕ ਨੂੰ। ਹੋਰ ਨਹੀਂ ਕੰਮ ਸੋਨੂੰ ਕੋਈ। ਦਫਾ ਹੋਣਗਾ ਨਾ ਹੋਣ ਤਾਂ ਬਿੰਦ ਕਿਹੜਾ ਸੰਦੂਕ ਖੋਲਣ ਦਿੰਦੀਆਂ। ਜਦੋਂ ਮੈਂ ਸੰਦੂਕ ਦੇ ਨੇੜੇ ਆਉਣੀ ਆ, ਉਹਦੀ ਆ ਵੜਦੀਆਂ, ਉਹਦੀ ਆ ਵੜਦੀਆਂ, ਖੜੇ ਨਹੀਂ ਛੱਡਦੀਆਂ।
ਨੀ ਰਾਣੀ, ਆ ਜਾੜੀਏ, ਜਿਹੜੇ ਰਹਿ ਗਏ ਇੱਕ ਦੋ ਬੈਂਗਣੀਆਂ ਜੀਆਂ ਤੋੜੀਏ। ਅੱਜ ਤਾਂ ਨਾ ਸੱਚੇ ਇੰਨਾ ਚਿੱਤ ਖਰਾਬ ਹੋਇਆ। ਨਹੀਂ ਦੇਖ ਲੈ ਨੀ, ਹੁਣ ਤਾਂ ਆਪਾਂ ਜਮੀ ਸੰਦੂਖ ਦੇ ਹਨਾ ਕੋਲੇ ਵਾਗੀਆਂ ਸੀ, ਇੰਨਾ ਕੀ ਕੱਚ ਰਹਿ ਗਿਆ ਸੀ। ਹਾਏ ਨੀ ਉਹਦੀ ਬੇਬੇ ਦੀ ਨਿਗਾਹ ਪੈ ਗਈ, ਨਹੀਂ ਤਾਂ ਨਹੀਂ ਮਾੜਾ ਜਿਹਾ ਤਾਂ ਦਿਸੀ ਜਾਂਦਾ ਵੀ ਅੰਦਰ ਹੈ ਕੀ।
ਸੱਚੀ ਗੱਲ ਹੈ।
ਅੜ ਕੇ ਕਰੀਏ ਨਾ ਤਾਂ ਕੀ ਕਰੀਏ, ਕਿਹੜਾ ਦਿਮਾਗ ਲਾਈਏ, ਬੇਬੇ ਹਿਸਾਬ ਚ ਹੀ ਨਹੀਂ ਆਉਂਦੀ ਨਾ। ਹੁਣ ਇਹਨੂੰ ਕੁੱਟਣ ਜੋਗੀਆਂ, ਪਹਿਲਾਂ ਤਾਂ ਕੁੱਟ ਦਿੰਦੀਆਂ ਸੀ, ਹੁਣ ਤਾਂ ਚੀਜ਼ ਹੀ ਇਹੋ ਜਿਹੀ ਕੀਮਤੀ ਐ, ਜੇ ਕੁੱਟਤੀ ਆਪਾਂ ਜਮੀ ਜਾਵਾਂਗੀਆਂ, ਫਿਰ ਆਪਣੇ ਹੱਥ ਪੱਲੇ ਕੁਛ ਵੀ ਨਹੀਂ ਲੱਗਣਾ।
ਹਾਂ, ਕੁਛ ਵੀ ਨਹੀਂ ਰਹਿਣਾ।
ਅੱਗੇ ਤਾਂ ਚਲੋ ਉਹਦੀ ਭੜਕਾ ਦਿੰਦੀਆਂ ਸੀ, ਮੁੜ ਕੇ ਕਹਿੰਦੀਆਂ ਸੀ ਮੱਝ ਖੁੱਲ ਗਈ।
ਸੱਚੀ ਗੱਲ ਹੈ, ਹੁਣ ਨੀ ਆਪਾਂ ਕੁਛ ਕਹਿੰਦੀਆਂ।
ਹੋਰ
ਚੱਲ ਬੈਂਗਣੀ ਤੋੜੋ, ਗਾਹਾਂ ਹੋ ਜਾ ਹੋਰ।
ਨਹੀਂ ਕੀ ਹੈ, ਮੇਰੇ ਤਾਂ ਕਾਸੇ ਨੂੰ ਅੜੀਏ ਚਿੱਤ ਨਹੀਂ ਕਰਦਾ, ਨਾ ਆਲੂ ਬਣਾਉਣ ਨੂੰ ਨਾ ਬੈਂਗਣੀਆਂ ਨੂੰ। ਹੁਣ ਤਾਂ ਇੰਝ ਹੀ ਕਰਦਾ ਵੀ ਲੈ ਕੇ ਕੱਪੜਾ ਪੈ ਜਾ।
ਜੱਸੀ, ਕੰਮ ਤਾਂ ਕਰਨਾ ਪਊ, ਬੀਬੀ ਨੂੰ ਵੀ ਰੋਟੀ ਦੇਣੀ ਪਊ। ਭਲੋ ਭਲਾ ਕੇ ਰੱਖਾਂਗੇ, ਕੁਛ ਮਿਲੂਗਾ ਆਪਾਂ ਨੂੰ। ਚੱਲ ਹੋ ਖੜੀ।
ਨਹੀਂ ਹਾਂ ਸੱਚ, ਚਾਬੀ ਸੰਦੂਖ ਦੀ ਲਾਵਾਂ ਨਾ ਤੜਕਾ, ਬੇਰੀ ਤਾਂ ਮਾਰੇ ਤੋਂ ਹੀ ਮਰੂ।
ਹੋਰ ਆ ਚੱਲੀਏ, ਲੈ ਮੈਨੂੰ ਫੜਾ ਦੇ।
ਫੜ ਲੈ ਭੈਣੇ, ਮੇਰੇ ਤਾਂ ਨਾ ਹੋਰ ਮਾਇਆ ਟੁੱਟ ਗਿਆ।
ਨਾ ਤੋੜਨਾ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਤਾਇਆ।
ਕਿਵੇਂ ਆਏ ਹੋ ਜੋਨੋ?
ਤਾਇਆ, ਕੰਮ ਆਏ ਸੀ, ਇੱਕ ਰੌਲਾ ਸੀਗਾ।
ਸੰਦੂਖ ਵਾਲਾ?
ਤੈਨੂੰ ਪਤਾ ਤਾਇਆ?
ਇਹਦਾ ਸਾਰੇ ਪਿੰਡ 'ਚ ਗੱਲ ਫਿਰ ਗਈ, ਇਹਦਾ ਅਖਬਾਰ 'ਚ ਆਉਣ ਵਾਲੀ ਹੋਈ ਪਈ ਗੱਲ।
ਉਹ ਫਿਰ ਉਹੀ ਤਾਂ ਤੈਨੂੰ ਪੁੱਛਣ ਆਏ ਆ ਵੀ ਸਾਡੇ ਸੰਦੂਕ ਚ ਇਹੋ ਜਿਹਾ ਕੀ ਆ ਜਿਹੜੀ ਬੁੜੀ ਦੱਸਦੀ ਨਹੀਂ। ਵੀ ਦੇਖ ਤਾਇਆ, ਡੈਡੀ ਸਾਡਾ ਤੇਰਾ ਹੈਗਾ ਯਾਰ, ਤੁਸੀਂ ਇਕੱਠੇ ਖੇਡੇ ਹੋਵੋਗੇ, ਪੜ੍ਹੇ ਹੋਵੋਗੇ, ਇਕੱਠੇ ਰਹੇ ਵੀ ਹੋਵੋਗੇ, ਕੋਈ ਇਹੋ ਜਿਹੀ ਗੱਲ ਤਾਂ ਹੋਊਗੀ ਜਿਹੜੀ ਤੁਹਾਨੂੰ ਕਿਤੇ ਦੱਸੀ ਹੋਵੇ ਵੀ ਕਿਹੜਾ ਖਜ਼ਾਨਾ ਜਿਹੜਾ ਉਹ ਸੰਦੂਕ 'ਚ ਰੱਖ ਕੇ ਗਿਆ, ਬੇਬੇ ਨੂੰ ਫੜਾ ਕੇ ਗਿਆ।
ਅੱਛਾ, ਮੈਨੂੰ ਯਾਰ ਇਹੋ ਜਿਹੀ ਕੋਈ ਚੀਜ਼ ਲੱਗਦੀ ਨਹੀਂ।
ਕੁਛ ਤਾਂ ਹੋਊਗਾ ਵੀ ਕੋਈ ਤਾਂ ਬਾਪੂ ਕੋਲੇ ਸਾਡੇ ਕੋਲੇ ਕੋਈ ਖਜ਼ਾਨਾ ਹੋਊਗਾ।
ਉਹ ਖਜ਼ਾਨਾ ਉਹਦੇ ਕੋਲੇ ਕਿਹੜਾ ਹੋਣਾ? ਕੋਈ 10 ਰੁਪਏ ਤੈਨੂੰ ਉਧਾਰੇ ਨਹੀਂ ਸੀ ਦਿੰਦਾ, ਖਜ਼ਾਨਾ ਉਹਦੇ ਕੋਲੇ ਕਿਹੜਾ ਹੋਣਾ ਹੈਗਾ? ਸਿਰੇ ਦਾ ਨੰਗ ਸੀ।
ਤਾਂ ਬੇਇੱਜ਼ਤੀ ਕਰਦਾ, ਚਲੋ ਚੱਲ ਗਿਆ, ਇਹ ਤਾਂ ਪੁੱਛਣ ਆਏ ਸੀ, ਤੂੰ ਸਾਡੀ ਲਾਪਾ ਕਰਤੀ।
ਨਾ ਬੇਇੱਜ਼ਤੀ ਵਾਲੀ ਕਿਹੜੀ ਗੱਲ ਹੈ, ਗੱਲ ਸਹੀ ਹੈ, ਹੈ ਨਹੀਂ ਕੁਛ ਦੇ ਸੰਦੂਕ ਚ।
ਆ ਚੱਲੀਏ ਓਏ।
ਚੰਗਾ ਚੱਲ।
ਭਾਲਦੇ ਆ ਰੋਕੜ ਗਿਆ।
ਲੱਗਦਾ ਨਾ ਪਾਣੀ ਤਾਂ ਤੱਤਾ ਪਾ ਗਈਆਂ, ਧਰ ਕੇ ਨਹੀਂ ਗਈਆਂ। ਇਹ ਧਰਿਆ ਤਾਂ ਨਹੀਂ ਕਿਤੇ? ਹਾਏ, ਧਰਿਆ ਨਹੀਂ। ਰਾਣੀ ਨੀ ਜੱਸੀ, ਪਾਣੀ ਤਾਂ ਧਰ ਜੋ ਅੰਦਰ ਤੱਤਾ, ਬਾਹਰ ਹੀ ਧਰ ਗਈਆਂ, ਮੈਂ ਨਹਾਉਣਾ ਹੈ।
ਧਰ ਦਿੰਨੀ ਆ ਬੇਬੇ, ਧਰ ਦਿੰਨੀ ਆ।
ਮੈਂ ਤਾਂ ਮੈਂ
ਮੈਂ ਧਰੂ ਅੜ ਗਿਆ, ਤੋੜ ਗਿਆ, ਮੈਂ ਧਰੂ, ਤੂੰ ਹੋਈ ਬਸ। ਲੈ ਧਰ ਦੇ ਜਲ ਪੱਥਰ।
ਓਹੋ, ਜਾਵੜੀ ਦੀਆਂ ਪਰਚਿੱਟੀਆਂ ਕਮਲੀਆਂ ਹੀ ਹੋਈਆਂ ਫਿਰਦੀਆਂ ਨੇ, ਇੱਕ ਜਣੀ ਧਰ ਦਿੰਦੀ।
ਕੋਈ ਨਾ ਬੀਬੀ, ਕੋਈ ਨਾ ਬੀਬੀ, ਮੈਂ ਹੋਰ ਲਿਆਉਣੀ ਆ ਤੱਤਾ ਕਰਕੇ ਪਾਣੀ।
ਮੈਂ ਲਿਆਉਣੀ ਬੀਬੀ ਤੱਤਾ ਕਰਕੇ, ਮੈਂ ਲਿਆਉਂ ਬੀਬੀ ਤੱਤਾ ਕਰਕੇ।
ਬੀਬੀ, ਮੈਂ ਲਿਆਉਣੀ ਆ।
ਮੇਰੇ ਵਾਲੇ ਨਾਲ ਨਾ ਹੀ ਤੂੰ, ਮੇਰੇ ਵਾਲੇ ਨਾਲ ਨਾ।
ਮੇਰੇ ਨਾਲ ਨਹੀਂ ਬੇਬੇ।
ਕੋਈ ਨਹੀਂ, ਦੇਖ ਲਈ, ਮੇਰੇ ਵਾਲੇ ਨਾਲ ਹੀ ਨਾ।
ਇੰਨਾ ਤਾਂ ਮੈਂ ਆਪੀ ਪਾ ਲੈਂਦੀ, ਆਪੀ ਬਾਲਟੀ ਚੱਕ ਲੈਂਦੀ। ਏਦੂ ਤਾਂ ਕਾਹਨੂੰ ਧਰਦੀਆਂ ਪਰਚਿੱਟੀਆਂ, ਕਮਲੀਆਂ ਹੀ ਹੋਈਆਂ ਫਿਰਦੀਆਂ, ਪਾਣੀ ਕਾਹਨੂੰ ਪਾਉਂਦੀਆਂ ਸੀ? ਆ ਚਾਬੀ ਦਾ ਕਮਾਲ ਐ, ਇਹਦੇ ਤੇ ਨਿਗਾਹ ਸਾਰੀਆਂ ਦੀ।
ਨਹੀਂ ਰਾਣੀ।
ਹਾਂ।
ਬੇਬੇ ਤਾਂ ਮੈਨੂੰ ਲੱਗਦਾ ਨਾ ਉੱਧਰ ਗਈ ਆ ਬਾਥਰੂਮ ਬਣੀ। ਚਾਬੀ ਪਈ ਆ ਮੰਜੇ ਤੇ, ਆ ਜਾ ਪਹੁੰਚ ਕੇ।
ਚੱਲ।
ਛੇਤੀ ਕਰੋ, ਇੰਨੀ ਤਾਂ ਬੁੜੀ ਆ ਜਾਊਗੀ। ਆ ਜਾ, ਆ ਜਾ, ਆ ਜਾ। ਬੇਬੇ,
ਆਈ ਚਾਬੀ ਚੱਕ ਲਊਂਗਾ ਸੋਨੂੰ ਆਏ ਆ। ਇਹ ਚਾਬੀ ਨਹੀਂ ਤੁਸੀਂ ਐ ਚੱਕ ਸਕਦੀਆਂ।
ਬੇਬੇ, ਹਾੜੇ ਰੱਬ ਦਾ ਵਾਸਤਾ, ਹੁਣ ਤਾਂ ਦੱਸ ਦੇ ਇਹੋ ਜਿਹਾ ਕੀ ਆ ਸੰਦੂਕ 'ਚ ਜਿਹੜਾ ਤੂੰ ਉਹ ਚਾਬੀ ਨਹੀਂ ਦਿੰਦੀ ਸਾਨੂੰ? ਹੁਣ ਤਾਂ ਅਸੀਂ ਤੇਰੀ ਸੇਵਾ ਵੀ ਇੰਨੀ ਕਰਦੇ ਆ।
ਟਾਈਮ ਆਉਣ ਤੇ ਦੱਸੂ ਇਹ ਤਾਂ ਕੀ ਹੈ।
ਹੋਰ ਬੇਬੇ, ਕਦੇ ਮੈਂ ਪਾਣੀ ਪਾਉਣੀ ਆ, ਕਦੇ ਜੱਸੀ ਦੀਦੀ ਸੋਨੂੰ ਰੋਟੀ ਫੜਾਉਂਦੀ ਆ।
ਦੇਖ ਕਿਵੇਂ ਭੁੱਖਿਆਂ ਵਾਂਗੂ ਚਾਬੀ ਨੂੰ ਪੈਂਦੀਆਂ। ਇਹ ਚਾਬੀ ਐ ਨਹੀਂ ਮਿਲਦੀ ਕਿਸੇ ਨੂੰ। ਚਾਬੀ ਦੇਣ
ਬੇਬੇ, ਕਿੱਦੇ ਮੌਕਾ ਆਊਗਾ?
ਆਊਗਾ ਕਿਤੇ, ਉਹ ਵੀ ਦੱਸੂਗੀ ਜਦੋਂ ਮੌਕਾ ਆਇਆ।
ਹਾਏ ਜੱਸੀ ਦੀਦੀ।
ਏ ਜੱਸੀ, ਰਾਣੀ, ਸਾਰੇ ਜਣੇ ਉਰੇ ਆਓ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਭੱਜ ਕੇ ਆਓ।
ਹਾਂ ਬੇਬੇ, ਕੀ ਗੱਲ ਆ? ਛੇਤੀ ਛੇਤੀ ਦੱਸ।
ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਮੈਂ ਤੁਹਾਨੂੰ ਕਿਸੇ ਟਾਈਮ ਤੇ ਦੱਸੂਗੀ, ਕੋਈ ਟਾਈਮ ਆਊਗਾ, ਜਿਹੜੀ ਤੁਹਾਡੇ ਪਿਓ ਨੇ ਸੰਦੂਕ ਦੇ ਵਿੱਚ ਕੀਮਤੀ ਚੀਜ਼ ਰੱਖੀ ਸੀ। ਅੱਜ ਉਹ ਟਾਈਮ ਆ ਗਿਆ, ਮੈਂ ਕੱਢ ਕੇ ਲੈ ਕੇ ਆਉਣੀ ਆ, ਜਾਨੀ ਆ ਮੈਂ।
ਕੀ ਹੋਊਗਾ ਸੰਦੂਕ ਚ?
ਸਬਰ ਰੱਖੋ ਸਬਰ, ਹੋ ਸਕਦਾ ਹੈ ਪੁਰਾਣੇ ਸਿਉਨੇ ਦੇ ਗਹਿਣੇ ਮੋਹਰਾਂ ਮੋਹਰਾਂ ਹੋਣਗੀਆਂ।
ਹੋ ਸਕਦਾ ਇਹ ਵੀ।
ਮੈਨੂੰ ਐ ਲੱਗਦਾ ਵੀ ਚਾਂਦੀ ਦੇ ਰੁਪਈਏ ਨਾ ਹੋਣ ਕਿਤੇ।
ਇਹ ਵੀ ਹੋ ਸਕਦਾ।
ਮੈਨੂੰ ਐ ਲੱਗਦਾ ਵੀ ਕਿਤੇ ਬਾਪੂ ਨੇ ਕੋਈ ਪ੍ਰਾਪਰਟੀ ਵਾਲਾ ਕੋਈ ਚੱਕਰ ਪਿਆ ਹੋਵੇ, ਪੇਪਰ ਨਾ ਹੋਣ।
ਇਹ ਵੀ ਹੋ ਸਕਦਾ।
ਚੱਲ ਕੋਈ ਨਾ, ਹੁਣ ਸਬਰ ਰੱਖੋ। ਹੁਣ ਬੇਬੇ ਗਈ ਤਾਂ ਹੈਗੀ ਆ, ਹੁਣੀ ਪਤਾ ਲੱਗ ਜੂ ਵੀ ਕੀ ਹੈ।
ਹਾਂ,
ਹੈ ਤਾਂ ਕੋਈ ਕੀਮਤੀ ਚੀਜ਼।
ਦੇਖਦੇ ਆ ਦੇਖਦੇ ਆ।